That's <laughs> ਸੋ ਸਾਰਿਆਂ ਨੂੰ ਜੈ ਮਾਤਾ ਦੀ ਅੱਜ ਉਸ ਭੈਣ ਸਾਡੀ ਆਈ ਏ ਪੰਜਾਬ ਦੇ ਵਿੱਚ ਹਿਮਾਚਲ ਤੋਂ ਕਾਂਗੜਾ ਸ਼ਹਿਰ ਤੋਂ ਆਈ ਏ ਕੰਨ ਨੇ ਹਿਮਾਚਲ ਜਿਹੜਾ ਸ਼ਹਿਰ ਹੈ ਮਾਤਾ ਰਾਣੀ ਕਿਰਪਾ ਕਰਦੀ ਏ ਤੇ ਸਾਰਿਆਂ ਜਿਹੜੀਆਂ ਸਾਡੀਆਂ ਇਹ ਦੇਵੀ ਦੇਵਤੇ ਨੇ ਸਾਰੇ ਹਿਮਾਚਲ ਦੇ ਵਿੱਚ ਨੇ ਸੋ ਆਪਾਂ ਗੱਲਬਾਤ ਕਰਾਂਗੇ ਅੱਜ ਸਾਡੇ ਪੰਜਾਬ ਦੇ ਵਿੱਚ ਗੁਰੂਆਂ ਪੀਰਾਂ ਦੀ ਧਰਤੀ ਏ ਪੰਜਾਬ ਸਾਡਾ ਤੇ ਬਟਾਲਾ ਬਟਾਲਾ ਸ਼ਹਿਰ ਵੀ ਗੁਰੂ ਨਾਨਕ ਦੇਵ ਜੀ ਅਚਲੇਸ਼ਵਰ ਮੰਦਿਰ ਵੀ ਇੱਥੇ ਤੇ ਬੜਾ ਇਤਿਹਾਸਿਕ ਬਟਾਲਾ ਸ਼ਹਿਰ ਹੈ ਕਿ ਅੱਜ ਪਹਿਲੀ ਵਾਰ ਇੱਥੇ ਪਹੁੰਚੇ ਨੇ ਹਿਮਾਚਲ ਤੋਂ ਜਾਗਰਣ ਕਰਨ ਵਾਸਤੇ ਆਪਾਂ ਗੱਲਬਾਤ ਕਰਾਂਗੇ ਕੀ ਨਾਮ ਹੈ ਤੇ ਕਿਦੋਂ ਜਾਗਰਣ ਦੇ ਵਿੱਚ ਇਹਨਾਂ ਦੇ ਲਾਈਨ ਦੇ ਵਿੱਚ ਪਏ ਨੇ ਆਪਾਂ ਗੱਲਬਾਤ ਕਰਾਂਗੇ ਸੋ ਜੈ ਮਾਤਾ ਜੀ ਕੀ ਨਾਮ ਜੀ ਮੇਰਾ ਨਾਮ ਦੀਪਸ਼ਿਕਾ ਗੌਰਵ ਸੋਨੀ ਸੋ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਤੁਸੀਂ ਅੱਜ ਬਟਾਲੇ ਪਹੁੰਚੇ ਹੋ ਪਹਿਲੀ ਵਾਰ ਆਏ ਹੋ ਤੇ ਕਿੱਦਾਂ ਦਾ ਲੱਗਿਆ ਤੁਹਾਨੂੰ ਪੰਜਾਬ ਬਟਾਲਾ ਸ਼ਹਿਰ ਕਿਉਂਕਿ ਗੁਰੂਆਂ ਪੀਰਾਂ ਦੀ ਧਰਤੀ ਹੈ ਬਟਾਲਾ ਸ਼ਹਿਰ ਵੀ ਕਿਹਾ ਜਾਂਦਾ ਹੈ। ਇਹ ਕਾਰਤਿਕ ਸਵਾਮੀ ਜੀ ਵੀ ਇੱਥੇ ਜਰੇ ਨੇ ਪ੍ਰਵੇਸ਼ ਕੀਤਾ ਉਹਨਾਂ ਨੇ ਸ਼੍ਰੀ ਗੁਰੂ ਨਾਨਕ ਦੇਵ ਜੀ ਇਹ ਮਾਤਾ ਸੁਵਕਣੀ ਜੀ ਨੂੰ ਵਿਆਹ ਨਾਏ। ਤੁਸੀਂ ਤੁਹਾਨੂੰ ਕਿੱਦਾਂ ਲੱਗਿਆ ਤੇ ਪਹਿਲੀ ਵਾਰ ਤੁਸੀਂ ਬਟਾਲਾ ਪਹੁੰਚੇ ਹੋ ਕੀ ਕਹਿਣਾ ਚਾਹੋਗੇ? ਮੈਨੂੰ ਪਹਿਲੀ ਵਾਰ ਬਟਾਲਾ ਪਹੁੰਚੀ ਮੈਨੂੰ ਬਹੁਤ ਅੱਛਾ ਲੱਗਾ। ਬਹੁਤ ਪਿਆਰ ਮਿਲਿਆ ਔਰ ਐਸੀ ਸੰਗਤ ਹਰ ਜਗ੍ਹਾ ਮਿਲੇ ਮੈਨੂੰ ਮੈਂ ਚਾਹਤੀ ਹੂੰ ਮਾਤਾ ਰਾਣੀ ਕੇ ਦਿਆ ਸੇ। ਲੇਕਿਨ ਪੰਜਾਬ ਮੇਂ ਮੈਨੂੰ ਇਤਨਾ ਸਾਰਾ ਪਿਆਰ ਮਿਲਿਆ। ਅੱਗੇ ਵੀ ਜਾ ਕਰਨ ਲਗਾਏ ਹੈ ਲ ਵਟਾਲਾ ਮੈਂ ਪਹਿਲੀ ਵਾਰ ਜਾਗਰਣ ਲਗਾਇਆ ਤੇ ਮੈਨੂੰ ਬਹੁਤ ਅੱਛਾ ਲੱਗਾ। ਤਾਂ ਮਾਤਰਾਨੀ ਦੀ ਕਿਰਪਾ ਹੈ ਬਸ। ਸੋ ਕਿਦੋਂ ਐਸਾ ਇਨ ਦੇ ਵਿੱਚ ਪੇਛ ਹੈ ਤੁਸੀਂ ਪਰਿਵਾਰ ਦੇ ਵਿੱਚ ਕੌਣ-ਕੌਣ ਆਉਂ ਵੀ ਸਾਡੇ ਦਰਸ਼ਕਾਂ ਨੂੰ ਦੱਸੋ ਕਿ ਪਰਿਵਾਰ ਦੇ ਵਿੱਚ ਕੌਣ-ਕੌਣ ਕਿ ਇਧਰ ਕਿਦਾਂ ਲੱਗਣ ਲੱਗੀ ਤੁਹਾਡੀ ਜਾਗਰਣ ਦਾ ਜਿਹੜਾ ਗੁੰਮਗਾਨ ਕਰਨ ਵਾਸਤੇ ਉਹ ਵੀ ਸਾਡੇ ਦਰਸ਼ਕਾਂ ਨੂੰ। ਮੈਂ ਬਚਪਨ ਸੇ ਇਸ ਲਾਈਨ ਵਿੱਚ ਹਮਾਰ ਹਮ ਲੋਕ ਮੰਦਿਰ ਵਿੱਚ ਪੁਜਾਰੀ تھے ਮੇਰੇ ਦਾਦਾ। तो हम लोग शर्मे हैं पीछे से तो हम लोग चौबीस घंटे मंदिर में रहे हैं बचपन से मंदिर में ही तो बस बचपन से लगन लगी थी और फिर उसके बाद म्यूज़िक सीखा स्कूल में म्यूज़िक लाइन में रही म्यूजिक सीखा बस फिर उसके बाद जागरण ही शुरू हो गई शादी के बाद फिर मैंने जागरण लाइन पकड़ ली बस माता रानी का गुणगान करते रहे और मुझे जागरण लाइन इतनी अच्छी लगती है कि बस मैं मन करता है माता रानी के चरणों में रहूँ और जब मैं गाती हूँ तो मुझे नहीं पता लगता मैं कहाँ हूँ ਮੈਂ ਖੁਦ ਹੀ ਨਾਚਨੇ ਲੱਗ ਪੜਤੀ ਹਾਂ ਚਾਹੇ ਆਡੀਅנס ਨਾਚੇ ਨਾ ਨਾਚੇ ਮੈਂ ਨਾਚ ਲੈਂਦੀ ਹਾਂ ਸੋ ਉਮਰ ਕਿੰਨੀ ਹੈ ਤੁਹਾਡੀ ਤੇ ਪਰਿਵਾਰ ਦੇ ਵਿੱਚ ਕੌਣ-ਕੌਣ ਆ ਤੁਹਾਡੇ ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸੋ ਮੇਰੀ ਉਮਰ ਅੱபி ਇਸ ਟਾਈਮ 28 ਹੈ ਔਰ ਮੇਰੇ ਪਰਿਵਾਰ ਮੇਂ ਸ਼ਾਦੀ ਕੇ ਬਾਦ ਤੋਂ ਮੇਰੇ ਹਸਬੰਡ ਹੈ ਮੇਰੇ ਦੋ ਬੱਚੇ ਹੈ ਸਾਸ ਸਸਰ ਹੈ और बहुत प्यार और मेरे को बहुत सपोर्ट करते हैं सबसे बड़ी बात है कि आजकल सास ससुर मुझे ऐसे मिले हैं कि वो मेरे को इतना सपोर्ट करते हैं कि मैं आज यहाँ पे हूँ उनकी बदौलत हूँ कि मेरे दो बच्चे हैं छोटे छोटे हैं उनको संभालते हैं और मुझे एक बार भी फोन नहीं करते हैं कि वो तंग कर रहे हैं कुछ है क्योंकि बच्चे हैं वो तंग करते हैं लेकिन मुझे कभी नहीं बोलते और सबसे बड़ी बात मेरे हस्बैंड मेरे साथ हर जगह मेरे साथ खड़े होते हैं क्योंकि तो हस्बैंड मेरे साथ है ना तो मुझे टेंशन नहीं होती है दुनिया की दुनिया जो मर्जी करे मेरे हस्बैंड मेरे साथ है वो हर टाइम मेरे साथ खड़े रहते हैं और आज भी वो मेरे पास मेरे साथ आए हैं तो मैं उनकी बदौलत ही आज इस स्टेज पे गा रही हूँ और ਬਿਲਕੁਲ ਕੀ ਬਦੌਲਤ ਹੀ ਆਜੀ ਆਹਾਂ ਤੇ ਖੜੀ ਸੋ ਤੁਸੀਂ ਇਸ ਲਾਈਨ ਦੇ ਵਿੱਚ ਪੀ ਹੋ ਉਸ ਤੋਂ ਪਹਿਲਾਂ ਕੋਈ ਹੈਗਾ ਸੀਗਾ ਇਸ ਲਾਈਨ ਦੇ ਵਿੱਚ ਤੁਸੀਂ ਕਹਿੰਦੇ ਕਿ ਇਹ ਮਾਤਾ ਰਾਣੀ ਦੀ ਕਿਰਪਾ ਹੋਈ ਇਹ ਮੰਦਰ ਜਾਂਦੇ ਆ ਸਾਰਾ ਪਰਿਵਾਰ ਜਾਂਦੇ ਆ ਕਿਉਂਕਿ ਉਹਨਾਂ ਦੀ ਕਿਰਪਾ ਸਾਰਿਆਂ ਤੇ ਹੈ ਇਹ ਮਾਚਲ ਦੇ ਵਿੱਚ ਤੇ ਵੈਸੇ ਹੀ ਬੜੀ ਕਿਰਪਾ ਹੈ ਪਰਮਾਤਮਾ ਦੀ ਤੁਹਾਡੇ ਤੇ ਵੀ ਜਿੱਦਾਂ ਸਾਖਸ਼ਾਤ ਤੁਹਾਡੇ ਤੇ

तो मैं गा रही हूँ तो उनको बहुत खुशी होती है और वो हर जगह बोलते हैं कि नहीं मेरी बहू है और वो गा रही है तो मतलब कांगड़ा में एक ऐसा नाम हो गया है कि मतलब माता रानी की दया से आज सभी पहचानते हैं तब तो धीरे धीरे पंजाब वगैरह में भी जा रही हूँ मोगा भी जाती हूँ तो वो मोगा में भी मुझे बहुत प्यार मिलता है तो मतलब ये है कि इस जागरण लाइन में, में मैंने माता रानी के दया से बहुत प्यार पाया है लोगों से पर हर कोई मेरे को बहुत प्यार करता जहां एक बार चली जाओ ना वो दोबारा जरूर बुलाते हैं सो पंजाब, दे? पंजाब दे दा किद्दा ना ਮਹੌਲ ਲੱਗਦਾ ਕਿਉਂਕਿ ਪੰਜਾਬ ਦੇ ਵਿੱਚ ਤੁਸੀਂ ਆਂਦੇ ਹੋ ਕਿੰਨਾ ਕੁ ਪਿਆਰ ਪੰਜਾਬ ਲੋਕਾਂ ਦੇ ਪੰਜਾਬ ਦੇ ਲੋਕਾਂ ਦਾ ਮਿਲਦਾ ਹੈ ਕਿਉਂਕਿ ਤੁਸੀਂ ਜਾਗਰਨ ਕਹਿੰਦੇ ਹੋ ਆਵਾਜ਼ ਵੀ ਬਹੁਤ ਵਧੀਆ ਸਾ ਸਵਰਜੀ ਦਾ ਆਵਾਜ਼ ਤੁਹਾਡੇ ਕਰੇ ਦੀ ਵਧੀਆ ਤੇ ਕਿੱਦਾਂ ਦਾ ਤੁਹਾਨੂੰ ਲੱਗਦਾ ਹੈ ਪੰਜਾਬ ਦੇ ਲੋਕ ਕਿੱਦਾਂ ਦੇ ਲੱਗਦੇ ਨੇ ਤੇ ਕਿੰਨਾ ਕੁ ਪਿਆਰ ਮਿਲਦਾ ਹੰਗਾਰਾ ਕਿੰਨਾ ਕੁ ਮਿਲਦਾ ਪੰਜਾਬ ਦੇ ਲੋਕਾਂ ਦਾ ਮੈਂ ਇਹ ਬੋਲੂਗੀ ਕਿ ਪੰਜਾਬ ਕੇ ਲੋਕ ਜਿਹੜਾ ਉਹ ਮੈਨੂੰ ਬਹੁਤ ਅੱਛੇ ਲੱਗਦੇ ਹੈ ਬਹੁਤ ਅੱਛੇ ਕਿਉਂ क्योंकि वो बहुत रिस्पेक्ट करते हैं और जागरण स्पेशली मैं जागरण लाइन के लिए बोलूँगी क्योंकि वो जो पंजाब में जागरण की अहमियत है ना वो और कहीं पे भी नहीं है हम मैं काफ़ी जगह जा चुकी हूँ लेकिन जो पंजाब में माता रानी की मान्यता है ना कि मतलब हर मतलब आप समझ गए होंगे कि अब मैं बोलना नहीं चाहती वो चीज लेकिन जो पंजाब में है वो पंजाब में जो माता रानी के लिए है ना रिस्पेक्ट वो मुझे बहुत अच्छी लगती है और जो आगे माता रानी का गुणगान कर रहा है उसकी इतनी रिस्पेक्ट करते हैं इतना आदर सम्मान देते हैं ना कि मतलब बहुत अच्छा लगता है दिल को एक सुकून मिलता है सो so, एक लास्ट क्वेश्चन है कि आप हिमाचल से हो कांगड़ा से हो और कांगड़े का कोई भजन जो माता रानी का बहुत फेमस हुआ है आपका कांगड़ा से निकला और पंजाब पंजाब नहीं फौरन तक गया है। वो हमारे दर्शकों को एक भजन सुनाते हैं कांगड़ा का एक फेमस भजन है बहुत जी, पुराना भजन है जी, आ, जो ब्रिजेश्वरी कांगड़ा मंदिर है जी, आ, उनके ऊपर एक ये भजन है मैंने सुनाना था बाहर भी पहाड़ी तक तो नहीं सुनाया की तो सुना तो, समझ तो, नहीं आता है तो, सुना दो चलिए अब थोड़ा सा गला भी कोई बात नहीं कोशिश करूंगी सुनाने सुती है कि दी तू जाग लंबे रानिए ले लिया गेरा मेरी मां हो दा टिल्ला वो माता गड़बै अकबर घेरिया चढ़ आया हो मेरी मां सुती जाग तू जाग लंबे रानिए सुती है कि तू जाग लंबे ਸੁੱਤੀਏ ਕੀ ਜਾਗਦੀ ਤੂੰ ਜਾਗ ਅੰਬੇਰਾਨੀ ਗਰਵੇ ਨ ਪਾਈ ਲਿਆ ਘੇਰਾਉ ਮੇਰੀ ਮਾਂ ਕਾਂਗੜੇ ਦਾ ਟਿੱਲਾ ਉਹ ਮਾਤਾ ਗੜਵੇ ਸਿੰਘਾ ਘੇਰਿਆ ਅਕਬਰ ਕਾਂਗੜੇ ਚੜ ਆਇਆ ਹੋ ਮੇਰੀ ਮਾਂ ਸੋ ਬਹੁਤ ਵਧੀਆ ਦੀ ਆਵਾਜ਼ ਬਹੁਤ ਵਧੀਆ ਹੈ ਹਿਮਾਚਲ ਦੀ ਧੀ ਸਾਡੇ ਪੰਜਾਬ ਦੇ ਵਿੱਚ ਪਹੁੰਚੀਏ ਬਟਾਲਾ ਸ਼ਹਿਰ ਦੀ ਧਰਤੀ ਤੇ ਜਿੱਥੇ ਸ਼੍ਰੀ ਗੁਰੂ ਨਾਨਕ ਦੇਵ ਜੀ ਮਾਤਾ ਸਲੋਕਣੀ ਨੂੰ ਵਿਆਹਣ ਵਾਸਤੇ ਆਏ ਸੀ ਤੇ ਨਾਲ ਦੀ ਨਾਲ ਕਾਰਤਿਕ ਸੂਮੀ ਦਾ ਵੀ ਮੰਦਿਰ ਹੈ ਜਿੱਤੇ ਤੇਤੀ ਕਰੋੜ ਦੇਵੀ ਦੇਵਤੇ ਵੀ ਜਰੇ ਨੇ ਮਟਾਲਾ ਸ਼ਹਿਰ ਦੀ ਧਰਤੀ ਤੇ ਪਹੁੰਚੇ ਸੀ ਕਾਰਤਿਕ ਜੀ ਨੂੰ ਮਨਾਉਣ ਵਾਸਤੇ ਸੋ ਅਸੀਂ ਵੀ ਅਪੀਲ ਕਰਦੇ ਆਂ ਕਾਂਗੜੇ ਦੀ ਧਰਤੀ ਤੋਂ ਕਾਂਗੜੇ ਦੀ ਧਰਤੀ ਤੋਂ ਜਿਹੜੀ ਸਾਡੀ ਪੈਣ ਆਈ ਏ ਸੋ ਵੀਡੀਓ ਨੂੰ ਵੱਤਵਾਦ ਸ਼ੇਅਰ ਕਰਿਓ ਤਾਂ ਕਿ ਇਹ ਪੰਜਾਬ ਦੇ ਵਿੱਚ ਫੇਰ ਆਣ ਤੇ ਮਾਤਾ ਰਾਣੀ ਦਾ ਗੁਣਗਾਣ ਵੀਡੀਓ ਨੂੰ ਵੱਤਵਾਦ ਸ਼ੇਅਰ ਕਰਿਓ ਪੰਜਾਬ ਤੋਂ ਲੈ ਕੇ ਮਾਚਲ ਤੱਕ ਜਾਣੀ ਚਾਹੀਦੀ ਵੀਡੀਓ ਮਾਚਲ ਤੋਂ ਲੈ ਕੇ ਜੀਐਨਕੇ ਤੱਕ ਜੀਐਨਕੇ ਤੋਂ ਲੈ ਕੇ ਫੋਰਮ ਤੱਕ ਵੀਡੀਓ ਨੂੰ ਜਰੂਰ ਬਚਾਓ ਸੋ ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਨਕੀ ਰਾਜਪੂਤ ਬਟਾਲਾ